ਜੀ, ਜਿਹੜਾ ਅੱਜ ਤੁਹਾਡਾ ਮਸਲਾ ਹੋਇਆ, ਧਰਨਾ ਵੀ ਚੱਲਿਆ, ਡਿਸਪਿਊਟ ਵੀ ਪਿਆ, ਹੁਣ ਤੁਹਾਡੀ ਮੀਟਿੰਗ ਹੋਈ ਆ, ਕੀ ਨਿਬੜਿਆ ਇਹਦੇ ਵਿੱਚੋਂ ਤੇ ਅਗਲਾ ਸੰਘਰਸ਼ ਕੀ ਆ?
ਅਸੀਂ ਜਿਹੜੀ ਅੱਜ ਉੱਥੇ ਡਿਸਪਿਊਟ ਹੋਇਆ ਸੀ, ਗੱਲਬਾਤ 'ਚ ਬੈਠੇ ਸੀ, ਕੋਈ ਹੁੱਲੜਬਾਜ਼ ਸਾਡੇ 'ਚ ਹੋ ਸਕਦੇ ਆ, ਕੋਈ ਉਹਨਾਂ 'ਚ ਹੋ ਸਕਦੇ ਆ, ਉਹ ਸਾਡਾ ਕੋਈ ਰੌਲਾ ਨਹੀਂ ਸੀ। ਉਹ ਟੈਂਟ ਲਾਉਂਦੇ ਸੀ, ਰੋਕਦੇ ਸੀ, ਉੱਥੋਂ ਉਹਨਾਂ ਦਾ ਮਾੜੀ ਮੋਟੀ ਤਕਰਾਰ ਹੋ ਗਿਆ। ਜਿਹੜੀ ਮੀਟਿੰਗ ਸੀ ਹੁਣ ਤੱਕ ਉਹ ਸਿਰੇ ਨਹੀਂ ਜਿਹੜੀ ਬੇਸਿੱਟਾ ਰਹੀ ਆ। ਅਸੀਂ ਹੁਣ ਇਹਨੂੰ ਵਿਚਾਰ ਕੇ ਅੱਜ ਪਰਸੋਂ ਨੂੰ ਵੱਡਾ ਇਕੱਠ ਕਰਾਂਗੇ ਤੇ ਧਰਨਾ ਲਾਵਾਂਗੇ।
ਕੋਈ ਮੀਟਿੰਗ ਦੇ ਵਿੱਚ ਹੱਲ ਨਿਕਲਿਆ ਨਹੀਂਗਾ?
ਨਹੀਂ, ਕੋਈ ਹੱਲ ਨਹੀਂ ਨਿਕਲਿਆ। ਬਾਰ-ਬਾਰ ਮੀਟਿੰਗ 'ਚ।
ਤੁਹਾਡੀ ਮੰਗ ਕੀ ਹੈਗੀ ਹੈ?
ਸਾਡੀ ਮੰਗ ਆ ਵੀ ਉਹਨੂੰ ਜਿਹੜਾ ਉਹਦਾ ਬਣਦਾ ਜਾਂ ਦਿੱਤਾ ਜਾਵੇ ਜਾਂ ਉਹਨੂੰ। ਇਹਨਾਂ ਨੇ ਰਿਪੋਰਟ ਦਾ ਕਿਹਾ ਸੀ, ਅਸੀਂ ਕਿਹਾ ਮੁਕਾ ਲਓ। 22 ਲੱਖ ਦੇ ਨਿਬੜਿਆ, ਫਿਰ 15 ਤੇ ਆ ਕੇ 17 ਤੇ, ਫਿਰ ਉਹ ਤੋਂ ਵੀ ਭੱਜ ਕੇ 10 ਤੋਂ ਵੀ ਭੱਜ ਗਏ। ਇਹ ਸਾਰਾ ਕੁਝ ਨਹੀਂ ਸਿਰੇ ਚੜਿਆ। ਹੁਣ ਅਸੀਂ ਆਪਦਾ ਵਿਚਾਰ ਕੇ ਕੱਲ ਨੂੰ ਪੰਜਾਬ ਦੀ ਮੀਟਿੰਗ ਸੱਦ ਕੇ ਜੋ ਫੈਸਲਾ ਹੋਊ ਸਾਡਾ ਪਰਸੋਂ ਨੂੰ।
ਪਰਸੋਂ ਨੂੰ?
ਹਾਂ।
ਸਾਰੇ ਡਿਟੇਲ ਬੋਲ।
ਪਰਸੋਂ ਧਰਨਾ ਇੱਥੇ ਲਾਇਆ ਜਾਊਗਾ ਫਿਰ?
ਹਾਂ, ਇੱਥੇ ਲੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, IELTS and immigration association Barnala the president.
ਅੱਜ ਜਿਹੜਾ ਮਸਲਾ ਹੋਇਆ, ਮੀਟਿੰਗ ਵੀ ਚੱਲੀ ਆ, ਕੀ ਉਹਦਾ ਸਿੱਟਾ ਨਿਕਲਿਆ? ਅਗਲਾ ਤੁਹਾਡਾ ਸੰਘਰਸ਼ ਦਾ ਕੀ ਪਲਾਨ?
ਅਜੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ ਜੀ। ਦੋਨੇ ਤਰ੍ਹਾਂ ਆਪੋ ਆਪਣੇ ਸਟੈਂਡ ਤੇ ਖੜੀਆਂ ਨੇਗੀਆਂ। ਜਿਹੜੇ ਉਹਨਾਂ ਨੇ ਐਲੀਗੇਸ਼ਨ ਲਾਏ ਸੀ ਕਿਸਾਨ ਯੂਨੀਅਨ ਨੇ ਵੀ ਸਾਡਾ ਮੁੰਡਾ ਇਲੀਗਲ ਆ ਉੱਥੇ, ਬਟ ਉਹ ਲੀਗਲ ਨਿਕਲਿਆ। ਹੁਣ ਅਗਲਾ ਮੀਟਿੰਗਾਂ ਹੋਣਗੀਆਂ, ਉਹਦੇ ਵਿੱਚ ਦੇਖਦੇ ਹਾਂ ਕੀ ਬਣਦਾ।
ਤੁਹਾਡੀ ਕੀ ਮੰਗ ਹੈ? ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਵਿੱਚ, ਮਸਲੇ ਦੇ ਵਿੱਚ ਜਿਹੜੇ ਪੈਸੇ ਮੰਗੇ ਜਾ ਰਹੇ ਨੇ, ਦੋਸ਼ ਲਾਏ ਜਾ ਰਹੇ ਨੇ?
ਉਹ ਤਾਂ ਬਿਲਕੁਲ ਗਲਤ ਮੰਗਿਆ ਜਾ ਰਿਹਾ ਜੀ। ਹੁਣ ਤੇ ਇੱਕ ਦੱਸੋ ਵੀ ਬੱਚਾ ਬਾਹਰ ਚਲਿਆ ਗਿਆ, ਲੀਗਲ ਸਟੇਟਸ ਤੇ ਆ, ਉਹਦੇ ਪੈਸੇ ਕਿੱਦਾਂ ਕੋਈ ਵਾਪਸ ਕਰ ਦੂਗਾ? ਜਾਂ ਤਾਂ ਬੰਦਾ ਇਹ ਹੋਵੇ ਵੀ ਬੰਦਾ ਉੱਥੇ 2 ਨੰਬਰ 'ਚ ਹੋ ਗਿਆ, ਉਹ ਇੰਡੀਆ ਵਾਪਸ ਆ ਗਿਆ, ਫਿਰ ਕਿਸੇ ਗੱਲ ਤੱਕ ਹੱਦ ਮਤਲਬ ਗੱਲ ਹੋ ਸਕਦੀ ਆ। ਜਦੋਂ ਲੜਕਾ ਉੱਥੇ ਬੈਠਾ ਬਾਹਰ ਜਾਣ ਵਾਸਤੇ ਗਿਆ, ਲੀਗਲ ਉਹਦੇ ਕੋਲ ਕਾਰਡ, ਵੀਆਰਸੀ ਕਾਰਡ ਉਹਦਾ ਵੈਲਿਡ ਆ, ਫਿਰ ਕਿੱਦਾਂ ਉਹਨਾਂ ਦੇ ਪੈਸੇ ਦਿੱਤੇ ਜਾਣਗੇ?
ਹੁਣ ਜਿਹੜਾ ਅਗਲਾ ਤੁਹਾਡਾ ਪਲਾਨ ਕੀ ਆ, ਅਗਲਾ ਸੰਘਰਸ਼ ਕੀ ਆ? ਕਿਉਂਕਿ ਕਿਸਾਨ ਯੂਨੀਅਨ ਆਪਣੇ ਸੰਘਰਸ਼
ਸਾਡਾ ਕੋਈ ਸੰਘਰਸ਼ ਨਹੀਂ ਹੈ।
ਅਜੇ ਸਾਡਾ ਕੋਈ ਸੰਘਰਸ਼ ਨਹੀਂ ਸੀ, ਬਹਿ ਕੇ ਸਾਰੇ ਡਿਸਕਸ ਕਰਾਂਗੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇੱਕ ਇਹੀ ਮਤਲਬ ਮੰਗ ਕਰਦੇ ਹਾਂ ਵੀ ਇਸ ਮਸਲੇ ਨੂੰ ਵਿੱਚ ਪੈ ਕੇ ਸ਼ਾਂਤੀ ਨਾਲ ਹੀ ਨਿਬੇੜਿਆ ਜਾਵੇ।
ਉਹਨਾਂ ਦੇ ਡਾਂਗਾਂ ਮਾਰੀਆਂ।